ਹਾਂਜੀ।
ਹਾਂਜੀ, ਕੀ ਬਣਾ ਰਹੇ ਹੋ?
ਸ਼ਰਟ ਬਣਾਉਣੀ ਹੈ ਏਕਮ ਦੀ।
ਪਹਿਲਾਂ ਕੀ ਕਰ ਰਹੇ ਹੋ?
ਕਟਿੰਗ।
ਅੱਛਾ, ਕਰ ਲੈਂਦੇ ਹੋ।
ਦੇਖਦੇ ਆ ਹੁੰਦੀ ਆ ਕਿ ਨਹੀਂ।
ਦੇਖੋ ਜੀ ਦੀਦੀ ਪਹਿਲਾਂ ਕਟਿੰਗ ਕਰਨ। ਕਿਹੜਾ ਸਭ ਕੱਪੜਾ ਬਣਾ ਰਹੇ ਤੁਸੀਂ?
ਹੂੰ ਸ਼ਰਟ ਬਣਾ ਕੇ ਦੇਖਦੀ ਆ ਇੱਕ।
ਸੋਹਣੇ ਜਿਹੇ ਬਣਾ ਰਹੇ ਹੋ ਕਾਲਰ ਵਾਲੀ। ਕੰਗਣੇ ਜਿਹੇ ਤਾਂ ਲਾ ਦੋ, ਇੰਨਾ ਵੱਡੇ ਲੱਗੇ ਹੁੰਦੇ ਆ।
ਗਰਮੀ ਵਾਲੀ ਆ।
ਹੁਣ ਆਣ ਮਰਦ ਲੱਗਦੇ ਹੋ।
ਗਰਮੀ ਪਤਾ ਕਿੰਨੀ ਆ। ਇੱਕ ਲਾਈਟ ਵੀ ਨਹੀਂ ਆਉਂਦੀ। ਪਿੰਡਾਂ 'ਚ ਤਾਂ ਬੁਰਾ ਹਾਲ ਹੀ ਹੈ ਨਾ।
ਹੋਰ ਕੱਟ ਵਾਲਾ ਲਾਉਂਦੇ ਆ।
ਹਜੇ ਬਾਹਰਲੇ ਜਿਹੜੇ ਖੇਤਾਂ 'ਚ ਬੈਠੇ ਉਹਨਾਂ ਨੂੰ ਤਾਂ ਸਾਹ ਮਿਲਦਾ, ਬਾਹਰ ਤਾਂ ਹਵਾ।
ਮਸ਼ੀਨ ਵਿਚਾਰੀ ਕੱਲ ਠੀਕ ਕਰਾ ਕੇ ਹਟੀ, ਅੱਜ ਟੁੱਟ ਗਈ ਹਨਾ। ਕੱਲ ਛੇ ਸੌ ਲਾਇਆ।
ਮੈਂ ਤਾਂ ਚਾਅ ਚੜੀ ਜਾਂਦਾ। ਸਿੱਟੀ ਸਿੱਟ ਕੀਤੀ ਪਈ ਸੀ।
ਮਾਸੀ ਜੀ ਬਣਾ ਰਹੇ ਆਪਣੇ ਭਾਣਜੇ ਲਈ ਚੱਕੀ। ਇਹ ਹੈ ਕਿ ਛੋਟੇ ਭਾਣਜੇ ਲਈ, ਵੱਡੇ ਭਾਣਜੇ ਲਈ ਆਪਾਂ ਸੂਟ ਲੈ ਲਾਂਗੇ ਹਨਾ। ਉਹ ਵੱਡਾ ਫਿਰ, ਇਹ ਤਾਂ ਛੋਟਾ ਜਿਹਾ ਪਾ ਲੂਗਾ, ਚੱਲ ਘਰੇ ਘਰੇ।
ਵਧੀਆ ਰਹਿੰਦੇ ਆ ਕਾਟਨ ਦੇ ਕੱਪੜੇ ਜਵਾਕਾਂ ਵਾਸਤੇ।
ਹੂੰ।
ਪਹਿਲਾਂ ਬੁੜੀਆਂ ਪਤਾ ਹੀ ਸਿਉਂ ਕੇ ਪਾ ਲੈਂਦੀਆਂ ਹੁੰਦੀਆਂ ਸੀਗੀਆਂ। ਪਹਿਲਾਂ ਕਿਹੜਾ ਰੈਡੀਮੇਡ ਲੈ ਕੇ ਆਉਂਦੇ ਹੁੰਦੇ ਸੀ। ਹੁਣ ਹੀ ਪੁੱਠੇ ਰਿਵਾਜ।
ਪਤਾ ਹੀ ਆ। ਪਹਿਲਾਂ ਚਰਖਾ ਚੁਰਖਾ ਕੱਪੜੇ ਸਾਰਾ ਫੁਲਕਾਰੀਆਂ ਸਾਰਾ ਕੁਛ ਆਪ ਦਾ ਦਾਜ ਆਪੇ ਬਣਾਉਂਦੇ ਸੀ।
ਅੱਛਾ ਜੀ। ਚਰਖਾ ਲੈ ਕੇ ਆਉਂਗੀ ਮੈਂ ਤਾਂ ਭੂਆ ਤੋਂ ਚੱਕ ਕੇ, ਭੂਆ ਕੋਲੇ ਪਿਆ ਦਾਦੀ ਵਾਲਾ ਚਰਖਾ।
ਆਉਂਦਾ ਕੱਤਣਾ?
ਹਮ। ਭੂਆ ਨੂੰ ਕੱਤਦੀ ਨੂੰ ਦੇਖਿਆ ਸੀ ਮੈਂ ਇੱਕ ਵਾਰੀ। ਛੋ ਵੱਡੀ ਭੂਆ ਨੇ, ਛੋਟੀ ਜਿਹੀ ਹੁੰਦੀ ਸੀ ਉਦੋਂ ਮੈਂ।
ਵੱਡੇ ਨੂੰ ਕਿ ਛੋਟੇ ਨੂੰ? ਕਿਵੇਂ?
ਛੋਟੀ ਜਿਹੀ ਹੁੰਦੀ ਸੀ ਉਦੋਂ ਮੈਂ। ਵਾਣ ਵੱਟਿਆ ਸੀ ਭੂਆ ਨੇ ਮੰਜਿਆਂ ਵਾਸਤੇ।
ਲੈ ਬਣ ਗਏ ਨਾ। ਹੁਣ ਸਿਉਣਾ ਮਾਰਦੇ ਆਸੇ ਪਾਸੇ।
ਠੀਕ ਹੈ, ਹੁਣ ਬਸ ਇਹ ਥੋੜੀ ਥੋੜੀ ਲੇੜ ਮਾਰਦਾ ਹਨਾ, ਸੈੱਟ ਹੋ ਜੂਗੀ।
ਹੁਣ ਆਪਾਂ ਆਸੇ ਪਾਸੇ ਸਾਈਡ ਤੇ ਉਹ ਮਾਰੇ।
ਵੈਸੇ ਛੋਟੇ ਛੋਟੇ ਕੱਪੜੇ ਕਿੰਨੇ ਸੋਹਣੇ ਲੱਗਦੇ ਆ ਨਾ।
ਹੂੰ।
ਮੈਨੂੰ ਬੜਾ ਸ਼ੌਂਕ ਆ ਨਿੱਕੇ ਨਿੱਕੇ ਕੱਪੜੇ ਬਣਾਉਣ ਦਾ। ਨੂਰ ਦੀਆਂ ਫਰਾਕਾਂ ਬਣਾ ਕੇ ਦਿੱਤੀਆਂ ਸੀ ਪਹਿਲਾਂ।
ਹੂੰ, ਉਹ ਤਾਂ ਹੁਣ ਪਤਾ ਹੀ ਆ।
ਨਾਲੇ ਮੈਨੂੰ ਕਿਹੜਾ ਸਿਉਣੇ ਆਉਂਦੇ, ਮੈਂ ਫਿਰ ਵੀ ਬਣਾ ਦਿੰਦੀ।
YouTube ਤੇ ਤਾਂ ਇੱਕ ਬੰਦਾ ਜਿਵੇਂ ਮਰਜ਼ੀ ਬਣਾ ਲੇ।
ਨਹੀਂ, YouTube ਤੇ ਕਿਉਂ, ਉਹੀ ਬਸ ਇੱਕ ਵਾਰੀ ਦੇਖ ਲੈ ਬੰਦਾ। ਭਾਬੀ ਨੂੰ ਬਣਾਉਂਦੀ ਨੂੰ ਦੇਖਿਆ ਸੀ ਮੈਂ।
ਕਿਹੜੇ? ਰੀਨਾ?
ਹੂੰ ਹੂੰ।
ਸੋਮਾ ਭਾਬੀ?
ਮੰਮਾ ਭਾਬੀ ਨੂੰ। ਉਹਨੇ ਤਾਂ ਮੈਨੂੰ ਕਿਹਾ ਸੀ, ਕਹਿੰਦੀ ਜੇ ਮੈਂ ਕੱਪੜੇ ਸਿਉਣੀ ਨਹੀਂ ਮੇਰੇ ਕੋਲੇ ਆ ਜਾ ਕਰ, ਦੇਖ ਲਿਆ ਕਰ ਕਿਵੇਂ ਬਣਾਉਣੀ ਆ। ਕੱਟਣੇ ਨਹੀਂ ਆਉਂਦੇ ਮੈਨੂੰ, ਸਿਉਣੇ ਤਾਂ ਆਉਂਦੇ ਆ। ਗਰਮੀ ਬਹੁਤ ਜ਼ਿਆਦਾ ਤੇ ਆਪਾਂ ਕੁਲਫੀ ਖਾਣ ਲੱਗ ਗਏ ਸੀਗੇ ਤੇ ਹੁਣ ਆਪਾਂ ਬਣਾਉਣ ਲੱਗੇ ਆ ਬਾਹਾਂ। ਆਪਣੀ ਅੱਧੀ ਸ਼ਰਟ ਤਾਂ ਤਿਆਰ ਆ, ਦੇਖ ਸਕਦੇ ਹੋ ਤੁਸੀਂ।
ਬਟਨ ਵੀ ਲਾਉਣੇ ਆ ਜੇ।
ਨਿੱਕੇ ਨਿੱਕੇ ਕੱਪੜੇ ਕਿੰਨੇ ਸੋਹਣੇ ਲੱਗਦੇ ਨਾ।
ਬਹੁਤ ਪਿਆਰ ਆ ਨਾ ਮਾਸੀ ਦਾ।
ਇੱਥੇ ਬਟਨ ਲੱਗ ਜਾਣਗੇ, ਫਿਰ ਐਂ ਕਰਕੇ ਬਟਨ ਲੱਗ ਜਾਣਗੇ ਨਾ।
ਟੱਚ ਬਟਨ ਲਾ ਲਾਂਗੇ ਹਨਾ।
ਹੂੰ।
ਹੁਣ ਕੀ ਬਣਾਉਣੇ ਆ?
ਬਾਹਾਂ। ਤੁਸੀਂ ਦੇਖ ਸਕਦੇ ਹੋ ਮੈਂ ਇਹ ਬਣਾਇਆ ਅੱਜ ਛੋਟਾ ਜਿਹਾ ਕਮੀਜ਼ ਤੇ ਏਕਮ ਵਾਸਤੇ ਬਣਾਇਆ। ਚਲੋ ਗਰਮੀਆਂ 'ਚ ਬੱਚੇ ਨੇ ਹਲਕੇ ਫੁਲਕੇ ਕੱਪੜੇ ਜਿਹੇ ਪਾ ਹੀ ਸਕਦੇ ਆ। ਕਿੱਦਾਂ ਲੱਗਿਆ ਮੈਨੂੰ ਜ਼ਰੂਰ ਦੱਸੋ। ਗਰਮੀ ਬਹੁਤ ਹੀ ਜ਼ਿਆਦਾ ਹੋਈ ਪਈ ਆ, ਇਸ ਕਰਕੇ ਲਾਈਟ ਤਾਂ ਹੈ ਨਹੀਂ ਸੀ ਤੇ ਮਨ ਵੀ ਨਹੀਂ ਕਰ ਰਿਹਾ ਕੁਛ ਕਰਨ ਨੂੰ। ਸੋ ਸੋਚ ਰਹੀ ਹਾਂ ਕੁਛ ਬਣਾਈਏ ਅੱਜ ਨਾ ਠੰਡਾ ਜਿਹਾ, ਤੇ ਸੋ ਦੇਖਦੇ ਹਾਂ ਫਿਰ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਹਾਂ ਮੰਚ।
ਗਾਈ ਦੀ ਮੋਕ ਹਟਾ ਲਾ, ਉਹ ਕਹਿੰਦਾ।
ਆ ਸੋਨੂੰ ਤੋਂ ਲੈ ਲੈ ਦਵਾਈ ਆ ਸੋਨੂੰ।
ਹਾਂਜੀ, ਜਿਵੇਂ ਕਿ ਪਤਾ ਹੀ ਹੈ ਤੁਹਾਨੂੰ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਅਤੇ ਹੁਣ ਥੋੜ੍ਹਾ ਜਿਹਾ ਮੌਸਮ ਸੈੱਟ ਹੋ ਗਿਆ ਨਾ, ਅਤੇ ਸ਼ਾਮ ਦੇ ਤਕਰੀਬਨ ਛੇ ਵੱਜਣ ਵਾਲੇ ਆ। ਅਤੇ ਹੁਣ ਮੈਂ ਸੋਚ ਰਹੀ ਸੀ ਵੀ ਕੁਛ ਬਣਾਵਾਂ ਨਾ, ਅਤੇ ਮੈਂ ਬਣਾਉਣ ਲੱਗੀ ਹੈਗੀ ਲੇਜ਼। ਤੁਸੀਂ ਵੀ ਦੇਖੋ, ਬਹੁਤ ਹੀ ਆਸਾਨ ਤਰੀਕੇ ਨਾਲ ਲੇਜ਼ ਬਣ ਜਾਂਦੀ ਹੈ ਘਰੇ, ਅਤੇ ਮੈਂ ਦਿਖਾਉਂਦੀ ਹਾਂ ਤੁਹਾਨੂੰ ਕਿੱਦਾਂ ਬਣਦੀ ਆ। ਅਤੇ ਚਲੋ ਫਿਰ ਬਣਾਉਂਦੇ ਹਾਂ। ਫਿਰ ਆਪਾਂ ਲਵਾਂਗੇ ਥੋੜ੍ਹੇ ਜਿਹੇ ਆਲੂ ਅਤੇ ਹੁਣ ਇਹਨਾਂ ਨੂੰ ਕੱਟ ਲਵਾਂਗੇ ਚਿਪਸ ਦੀ ਸ਼ੇਪ ਵਿੱਚ। ਲਓ ਜੀ, ਤਾਂ ਆਪਾਂ ਨੂੰ ਚਿਪਸ ਸ਼ੇਪ ਦੇਤੀ ਸੀ, ਦੇਖ ਹੀ ਸਕਦੇ ਹੋ ਤੁਸੀਂ। ਅਤੇ ਬਿਲਕੁਲ ਬਰੀਕ ਬਰੀਕ ਕੱਟਣੇ ਆ, ਮੇਰੇ ਤੋਂ ਥੋੜ੍ਹੇ ਮੋਟੇ ਰਹਿ ਗਏ। ਅਤੇ ਹੁਣ ਆਪਾਂ ਇਹਨੂੰ ਸਾਫ਼ ਪਾਣੀ ਵਿੱਚ, ਠੰਡੇ ਪਾਣੀ ਵਿੱਚ ਭਿਗੋ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹਨੂੰ ਕਿਸੇ ਪੋਣੇ ਦੀ ਮਦਦ ਨਾਲ ਜਾਂ ਕਿਸੇ ਕੱਪੜੇ ਦੀ ਮਦਦ ਨਾਲ ਇਹਨੂੰ ਸਾਫ਼ ਕਰ ਲਵਾਂਗੇ ਆਪਾਂ। ਬਿਲਕੁਲ ਗਿੱਲੇ ਨਹੀਂ ਰਹਿਣੇ ਚਾਹੀਦੇ, ਥੋੜ੍ਹੀ ਦੇਰ ਭਿੱਜੇ ਰਹਿਣ ਦਿਓ। ਦੇਖੋ ਜੀ, ਮੈਂ ਇਹਨੂੰ ਬਿਲਕੁਲ ਸਾਫ਼ ਕਰ ਲਿਆ ਸੀ ਪਾਣੀ, ਕਿਉਂਕਿ ਇਹ ਕਾਟਨ ਦਾ ਕੱਪੜਾ ਇਹ ਆਪਣੇ ਆਪ ਹੀ ਅਬਜ਼ਰਵ ਕਰ ਲੈਂਦਾ ਇਹਨੂੰ। ਅਤੇ ਹੁਣ ਆਪਾਂ ਪਲੇਟ ਵਿੱਚ ਕੱਢ ਲਵਾਂਗੇ ਇਹਨੂੰ। ਲਓ ਜੀ, ਤਾਂ ਦੇਖੋ ਕੁਝ ਇਸ ਤਰ੍ਹਾਂ ਹੋ ਗਿਆ। ਅਤੇ ਹੁਣ ਆਪਾਂ ਇਹਦੇ 'ਤੇ ਥੋੜ੍ਹੀ ਜਿਹੀ ਨਮਕ ਲਗਾ ਦੇਵਾਂਗੇ। ਲਓ ਜੀ, ਤਾਂ ਕੜਾਹੀ ਵਿੱਚ ਤੇਲ ਹੋ ਗਿਆ ਪੂਰਾ ਗਰਮ ਅਤੇ ਸੇਕ ਨਿਕਲ ਰਿਹਾ। ਅਤੇ ਹੁਣ ਆਪਾਂ ਲੱਗੇ ਆਪਣਾ ਕੰਮ ਸ਼ੁਰੂ ਕਰਨ। ਪਹਿਲਾਂ ਤਾਂ ਮੈਂ ਦੁਕਾਨ ਤੋਂ ਰੈਡੀਮੇਡ ਲਿਆਉਣ ਲੱਗੀ ਸੀ, ਫਿਰ ਮੈਂ ਸੋਚਿਆ ਚਲੋ ਘਰੇ ਬਣਾ ਲੈਂਦੇ ਹਾਂ, ਹੈ ਨਾ। ਦੋ ਆਲੂਆਂ ਦੀ ਕਿੰਨੀ ਜ਼ਿਆਦਾ ਬਣ ਜਾਂਦੀ ਆ, ਫਿਰ ਆਪਾਂ ਨੂੰ ਜ਼ਰੂਰੀ ਹੈ ਨਾ। ਚਲੋ ਦੇਖੋ, ਨਹੀਂ ਚਿਪਸ ਬਣ ਕੇ ਰੈਡੀ ਹੋਣ ਵਾਲੀ ਆ, ਦੇਖ ਸਕਦੇ ਹੋ ਤੁਸੀਂ।
ਦੇਖੋ, ਬਿਲਕੁਲ ਬਣ ਚੁੱਕੀ ਹੈ ਨਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਨਾ ਕਿੱਦਾਂ ਬਣੀ ਆ, ਪੂਰੀ ਕਰੰਚੀ ਕਰੰਚੀ ਆ। ਤੇ ਤੁਸੀਂ ਵੀ ਖਾ ਕੇ ਦੇਖੋ, ਬਣਾ ਕੇ ਜ਼ਰੂਰ ਬਣਾ ਕੇ ਦੇਖਿਓ। ਤੇ ਇੱਧਰ ਆਪਣੀ ਬਣ ਕੇ ਹੋ ਰਹੀ ਹੈ ਰੈਡੀ। ਸਿਰਫ ਦੋ ਆਲੂਆਂ ਦੀ ਇੰਨੀ ਚਿਪਸ ਬਣ ਜਾਂਦੀ ਹੈ, ਫਿਰ ਜ਼ਰੂਰੀ ਬਾਜ਼ਾਰੋਂ ਲੈ ਕੇ ਆਉਣੀ ਹੈ ਨਾ, ਘਰੇ ਬਣਾ ਕੇ ਹੀ ਖਾ ਸਕਦੇ ਆਪਾਂ। ਇਹ ਤਾਂ ਆਪਣੀ ਲੇਜ਼ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਪੁੱਛਦੇ ਹਾਂ ਸਾਰਿਆਂ ਨੂੰ ਕੌਣ ਕੌਣ ਖਾਊਗਾ। ਲੇਜ਼ ਬਣਾਈ ਹੈ, ਖਾ ਕੇ ਦੇਖੋਗੇ?
ਲਿਆਓ, ਭੁੱਖ ਤਾਂ ਲੱਗੀ ਪਈ ਆ। ਗਰਮ ਆ।
ਹੌਲੀ ਖਾ ਲਾ।
ਸਵਾਦ ਲੱਗੀ, ਸਵਾਦ ਆ।
ਵਧੀਆ ਬਣੀ ਆ।
ਨਾ।
ਹਾਂਜੀ, ਫਿਰ ਕਿੱਦਾਂ ਲੱਗਿਆ ਅੱਜ ਦਾ ਵਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ। ਤਾਂ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ। ਇਦਾਂ ਹੀ ਵਲੌਗ ਨਾਲ ਬਣੇ ਰਹੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤਾਂ ਫਿਰ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਤੁਹਾਡੇ ਲਈ ਨਿਊ ਵਲੌਗ ਆਉਂਦੇ ਰਹਿਣਗੇ। ਤੇ ਕੱਲ੍ਹ ਨੂੰ ਫਿਰ ਇੱਕ ਨਵੇਂ ਵਲੌਗ ਨਾਲ ਮਿਲਦੇ ਹਾਂ। Thank you.